ਅਸਲਾਮ ਵਾਲੇਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਇੱਕ ਤਰਫ ਅਮਰੀਕਾ ਸਪੋਰਟ ਕਰ ਰਿਹਾ ਹੈ Sikh for justice the leader, Sikh for justice ਦਾ ਰਹਿਨੁਮਾ ਗੁਰਪਤਵੰਤ ਸਿੰਘ ਪੰਨੂ, ਦੂਸਰੀ ਤਰਫ ਭਾਰਤੀ ਮੀਡੀਆ, ਗੋਦੀ ਮੀਡੀਆ, ਮੋਦੀ ਸਰਕਾਰ ਹੱਥ ਧੋ ਕੇ ਪੰਨੂ ਜੀ ਦੇ ਪਿੱਛੇ ਪਈ ਹੈ, ਦਹਿਸ਼ਤਗਰਦ ਕਹਿੰਦੀ ਹੈ, ਆਤੰਕਵਾਦੀ ਕਹਿੰਦੀ ਹੈ ਤੇ ਇਹ ਮੰਗ ਕੀਤੀ ਹੈ, ਡਿਮਾਂਡ ਕੀਤੀ ਹੈ ਕਿ ਪੰਨੂ ਜੀ ਨੂੰ Punjab ਦੇ ਅੰਦਰ ਭੇਜਿਆ ਜਾਏ, ਪੰਨੂ ਜੀ ਨੂੰ ਇੰਡੀਆ ਦੇ ਅੰਦਰ ਭੇਜਿਆ ਜਾਏ। ਦੂਸਰੀ ਤਰਫ ਅਮਰੀਕਾ ਬਹੁਤ ਤਗੜੀ ਸਪੋਰਟ ਕਰ ਰਿਹਾ, ਡੋਨਲਡ ਟਰੰਪ ਬਹੁਤ ਤਗੜੀ ਸਪੋਰਟ ਕਰ ਰਿਹਾ ਪੰਨੂ ਜੀ ਨੂੰ। ਕੀ ਮੁਕੰਮਲ ਡਿਟੇਲ ਹੈ ਇਸ ਮੁਤਲਕ ਅੱਜ ਦੀ ਵੀਡੀਓ ਵੀਡੀਓ ਵੱਲ ਵਧਨੇ ਆ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਪੰਨੂ ਵਾਲੇ ਮਾਮਲੇ ਦੇ ਵਿੱਚ U S A ਹੱਥ ਧੋ ਕੇ ਪਿੱਛੇ ਪੈ ਗਿਆ ਜੀ। U S A ਨੇ ਬੰਦਾ ਭੇਜਿਆ ਇੰਡੀਆ ਦੇ ਵਿੱਚ ਵੀ ਪਤਾ ਕਰਕੇ ਆਓ ਵੀ ਕਿਹੜੇ ਬੰਦੇ ਨੇ ਸਾਜ਼ਿਸ਼ ਕੀਤੀ ਮਾਰਨ ਦੀ, ਤੇ ਉਹ ਬੰਦਾ ਫੜ ਕੇ ਹੀ ਲਿਆਉਣਾ, ਚਾਹੇ ਕੋਈ ਵੀ ਦੇਸ਼ ਆ, ਕੋਈ ਵੀ ਦੇਸ਼ ਦੇ ਕੋਨੇ 'ਚ ਕੋਈ ਵੀ ਬੰਦਾ ਬੈਠਾ, ਅਸੀਂ ਕਿਸੇ ਨਾਲ ਲਿਹਾਜ਼ ਨਹੀਂ ਕਰਨੀ ਜੇਕਰ ਸਾਡੇ ਕੋਈ ਸਿਟੀਜ਼ਨ ਨੂੰ ਇਸ ਤਰ੍ਹਾਂ ਟਰੈਪ ਕਰਦਾ ਹੈ।
ਹਾਂਜੀ ਬਰਾੜ ਸਾਹਿਬ, ਵੱਡੀ ਖਬਰ ਹੈ ਤੇ ਅੱਜ ਦੀਆਂ ਤਕਰੀਬਨ ਵੱਡੇ ਦੇਸ਼ਾਂ ਦੀਆਂ ਅਖਬਾਰਾਂ ਦੀ ਇਹ ਸੁਰਖੀ ਬਣੀ ਹੈ ਕਿ ਇੰਡੀਆ ਦੇ ਵਿੱਚ ਪਹੁੰਚਿਆ U S Department of Justice ਤੇ ਇਹ ਹੁਣ ਇਹਨਾਂ ਦੀ ਟੀਮ ਜਿਹੜੀ ਹੈ ਇਹ ਜਾ ਕੇ ਉੱਥੇ ਛਾਣਬੀਨ ਕਰ ਰਹੀ ਹੈ। ਮਾਮਲਾ Sikh ਲੀਡਰ ਦੇ ਕਤਲਾਂ ਦੀ ਸਾਜ਼ਿਸ਼ ਰਚਣ ਦਾ ਹੈ। ਸੋ ਯੂ ਐਸ ਦੇ ਡਿਪਟੀ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਦਿੱਲੀ ਪਹੁੰਚੇ ਹੈ ਤੇ ਉਹ ਇੰਡੀਆ ਤੋਂ ਬੰਦੇ ਮੰਗ ਰਹੇ ਆ ਜਿਹੜੇ ਇਸ ਕੜੀ ਦਾ ਹਿੱਸਾ ਸੀਗੇ। ਸੋ ਡਿਪਟੀ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਦਾ ਨਾਮ ਹੈਗਾ ਜੋਨਾਥਨ ਫਾਈਨਰ ਤੇ ਇਹ ਦਿੱਲੀ ਦੇ ਵਿੱਚ ਇੰਡੀਅਨ ਕਾਊਂਟਰਪਾਰਟਸ ਦੇ ਨਾਲ ਡਿਟੇਲਸ ਐਕਸਚੇਂਜ ਕਰਨ ਲਈ ਪਹੁੰਚੇ ਆ ਕਿ ਕਿਵੇਂ ਨਿਊਯਾਰਕ ਦੇ ਵਿੱਚ ਪੰਨੂ ਵਾਲਾ ਮਾਮਲਾ ਬੀਤਿਆ। ਮੁੱਖ ਮੁੱਦਾ ਇਹ ਹੈ ਕਿ ਇੰਡੀਅਨ ਗਵਰਨਮੈਂਟ ਦੇ ਕੁਝ EMPLOYEES U S ਦੇ ਵਿੱਚ ਸਾਜ਼ਿਸ਼ ਦਾ ਹਿੱਸਾ ਸੀਗੇ, ਖਾਸ ਕਰਕੇ ਪੰਨੂ ਵਾਲੇ ਮਾਮਲੇ ਦੇ ਵਿੱਚ। ਪੰਨੂ ਵਾਲੇ ਮਾਮਲੇ ਦਾ ਲੀਥਲ ਪਲਾਟ ਆ ਜਿਹੜਾ ਉਹ ਜਿਹੜਾ ਘਟਿਆ, ਉਹਦੇ ਉੱਤੇ ਸਿੱਧੇ ਸਿੱਧੇ ਤੌਰ ਤੇ ਭਾਰਤੀ ਸਰਕਾਰ ਦੇ ਅਫੀਸ਼ੀਅਲਸ ਦਾ ਨਾਮ ਲੱਗ ਰਿਹਾ। ਸੋ ਮੁੱਖ ਮੰਗ ਇਹੀ ਹੈ ਇਹਨਾਂ ਦੀ ਕਿ ਜਿਹੜੇ ਬੰਦੇ ਅਕਾਊਂਟੇਬਲ ਆ ਇਸ ਕੇਸ ਦੇ ਵਿੱਚ, ਉਹਨਾਂ ਨੂੰ ਸਾਹਮਣੇ ਲੈ ਕੇ ਆਓ। ਤੇ ਇਹ ਸਾਰੀ ਜਿਹੜੀ ਗੱਲਬਾਤ ਇੰਡੀਆ ਦੇ ਵਿੱਚ ਬੀਤੀ ਹੈ, ਇਹ ਇੱਥੇ ਵਾਈਟ ਹਾਊਸ ਨੇ ਸਾਰੀ ਇਨਫੋਰਮੇਸ਼ਨ ਟਿਊਜ਼ਡੇ ਨੂੰ ਪਬਲਿਕ ਕੀਤੀ ਹੈ ਕਿ ਆਹ ਗੱਲਬਾਤ ਹੈ, ਇਸ ਵਿਸ਼ੇ ਨੂੰ ਲੈ ਕੇ ਸਾਡੇ ਡਿਪਟੀ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਦੀ ਉੱਥੇ ਮੀਟਿੰਗ ਹੋ ਰਹੀ ਹੈ। ਉਹਨਾਂ ਨੇ ਨਾਲ ਇਹ ਵੀ ਦੱਸਿਆ ਕਿ ਨਿਖਿਲ ਗੁਪਤਾ ਜਿਹੜਾ ਰੀਸੈਂਟਲੀ ਫੜਿਆ ਗਿਆ ਇਸ ਮਾਮਲੇ ਦੇ ਵਿੱਚ, ਇੰਡੀਅਨ ਗਵਰਨਮੈਂਟ ਦੇ ਅਫੀਸ਼ੀਅਲ ਦੇ ਨਾਲ ਜਿਹੜੀ ਉਹਨੇ ਗੱਲਬਾਤ ਕੀਤੀ ਹੈ, ਉਹਦੀਆਂ ਡਿਟੇਲਸ ਵੀ ਸਾਰੀਆਂ ਯੂ ਐਸ ਦੇ ਕੋਲ ਹੈਗੀਆਂ। ਨਾਲ ਦੀ ਨਾਲ ਉਹਨਾਂ ਨੇ ਇਹ ਕਿਹਾ ਕਿ ਇਹ ਜਿਹੜਾ ਨਿਖਿਲ ਗੁਪਤਾ ਹੈ, ਇਹਦੀ ਗੱਲਬਾਤ ਚੱਲ ਰਹੀ ਸੀਗੀ ਇੱਕ ਹਿੱਟਮੈਨ ਨੂੰ ਰਿਕਰੂਟ ਕਰਨ ਦੀ। ਇੱਕ ਬੰਦਾ ਇਹਨੇ ਪੈਸੇ ਦੇ ਕੇ ਇੱਕ ਬੰਦੇ ਨੂੰ ਇਸ ਕੰਮ ਦੀ ਸੁਪਾਰੀ ਦੇਣੀ ਸੀਗੀ ਕਿ ਜਾ ਕੇ ਪੰਨੂ ਨੂੰ ਸ਼ੂਟ ਕਰ ਦਿਓ।
ਤੇ ਪਰ ਤੁਹਾਨੂੰ ਪਤਾ ਕਿ ਇੱਥੇ ਕਿੰਨੀ ਜ਼ਿਆਦੀ ਐਕਟਿਵ ਆ ਐਫ ਬੀ ਆਈ। ਸੋ ਨਿਖਿਲ ਗੁਪਤਾ ਨੂੰ ਪਤਾ ਨਹੀਂ ਸੀ ਜਿਹਦੇ ਨਾਲ ਉਹ ਗੱਲ ਕਰ ਰਿਹਾ ਸੀ, ਜਿਹਨੂੰ ਉਹਨੇ ਪੈਸੇ ਫੜਾਏ ਸੀ ਕਿ ਜਾ ਕੇ ਭਾਈ ਫਲਾਣਾ ਫਲਾਣਾ ਬੰਦਾ ਮਾਰ ਦੇ, ਉਹ ਬੰਦਾ ਐਫ ਬੀ ਆਈ the under cover agent ਸੀ, ਨਾਲ ਦੀ ਨਾਲ ਉਹ ਡਰੱਗ ਐਨਫੋਰਸਮੈਂਟ ਦਾ ਐਡਮਿਨਿਸਟ੍ਰੇਸ਼ਨ ਲਈ ਵੀ ਕੰਮ ਕਰਦਾ ਸੀਗਾ। ਸੋ ਉਹਦੇ ਕੋਲੇ ਸਾਰੇ ਸਬੂਤ ਪਹੁੰਚ ਗਏ ਸੀ ਤੇ ਉਹਨੇ ਫਿਰ ਇਹ ਨਿਖਿਲ ਗੁਪਤਾ ਫੜਵਾ ਦਿੱਤਾ ਸੀਗਾ। ਇਹਦੇ ਨਾਲ ਹੀ ਬਰਾੜ ਸਾਹਿਬ ਇਹ ਹੈ ਕਿ ਇਹ ਜਿਹੜਾ ਡਿਪਟੀ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ, ਇਹਦੀ ਮੀਟਿੰਗ ਇਸ ਵੇਲੇ ਐਕਸਟਰਨਲ ਅਫੇਅਰ ਮਿਨਿਸਟਰ ਇੰਡੀਆ ਦੇ ਆ ਜਿਹੜੇ ਐਸ ਜੈਸ਼ੰਕਰ, ਉਹਨਾਂ ਨਾਲ ਵੀ ਹੋ ਚੁੱਕੀ ਹੈ ਤੇ ਇੰਡੀਆ ਦੇ ਜਿਹੜੇ ਐਨ ਐਸ ਏ ਆ ਅਜੀਤ ਡੋਵਾਲ, ਉਹਨਾਂ ਨਾਲ ਵੀ ਹੋ ਚੁੱਕੀ ਹੈ ਤੇ ਨਾਲ ਦੀ ਨਾਲ ਫੋਰਨ ਸੈਕਟਰੀ ਵਿਨੇ ਕਵਾਤਰਾ ਹੋਰਾਂ ਨੂੰ ਵੀ ਉਹ ਮਿਲੇ ਨੇ। ਇਸ ਮਾਮਲੇ ਦੀ ਉਹਨਾਂ ਤਹਿ ਤੱਕ ਪਹੁੰਚਣਾ। ਉਹਨਾਂ ਦਾ ਜਿਹੜਾ ਮੁੱਖ ਮੁੱਦਾ ਉਹ ਇਹੀ ਹੈ ਕਿ ਅਸੀਂ ਹੁਣ ਪੋਲੇ ਪੈਰੀਂ ਇਹ ਮਾਮਲਾ ਨਹੀਂ ਛੱਡਣਾ, ਜਿੰਨਾ ਚਿਰ ਇੰਜ ਜਾਪਦਾ ਕਿ ਜਿੰਨਾ ਚਿਰ ਅਸਲੀ ਤੱਥ ਜਾਂ ਹੋਰ ਬਹੁਤੀਆਂ ਡੂੰਘੀਆਂ ਜੜ੍ਹਾਂ ਕੱਢ ਕੇ ਬਾਹਰ ਨਹੀਂ ਲੈ ਆਉਂਦੇ, ਓਨਾ ਚਿਰ ਹੁਣ ਯੂ ਐਸ ਪਿੱਛੇ ਮੁੜਨ ਵਾਲਾ ਨਹੀਂ ਹੈ।
ਇਹ ਤਾਂ ਆਪਾਂ ਐਵੇਂ ਕਹਿ ਸਕਦੇ ਵੀ ਪੂਛ ਤੇ ਹੱਥ ਰੱਖਿਆ ਗਿਆ ਤੇ ਹੁਣ ਛੇਤੀ ਕਿਤੇ ਮਾਮਲਾ ਬੰਦ ਹੋਣ ਦਾ ਨਾਂ ਨਹੀਂ ਲੈਣਾ। ਪਰ ਇੱਥੇ ਗੱਲ ਇਹ ਵੀ ਆ ਵੀ ਇਹ ਮਾਮਲਾ ਇੱਕੋ ਦਮ ਹੀ ਆਉਣਾ, ਇੱਕੋ ਦਮ ਹੀ ਕੈਨੇਡਾ ਦਾ ਆਉਣਾ, ਇੱਕੋ ਦਮ ਹੀ ਇਹ ਆਉਣਾ, ਤੇ ਇੱਕ ਕੰਡੀਸ਼ਨ ਅਲੱਗ ਜਿਹੀ ਬਣ ਜਾਂਦੀ ਹੈ, ਇਹ ਸਿਚੁਏਸ਼ਨ ਅਲੱਗ ਜਿਹੀ ਬਣ ਜਾਂਦੀ ਹੈ। ਤੇ ਕੀ ਯੂ ਐਸ ਏ ਇੰਨਾ ਬਾਹਰਲੇ ਮੁੱਦਿਆਂ ਤੇ ਇੰਨਾ ਜ਼ਿਆਦਾ ਸੈਂਸਿਟਿਵ ਹੁੰਦਾ? ਦੇਸ਼ ਦੇ ਵਿੱਚ ਚਾਹੇ ਕੁਛ ਮਰਜ਼ੀ ਹੁੰਦਾ ਹੋਵੇ ਤੇ ਜੋ ਬਾਹਰਲਾ ਕੋਈ ਇਸ ਤਰ੍ਹਾਂ ਕਰਦਾ ਤਾਂ ਉਹਦੇ ਪਿੱਛੇ ਪੈ ਜਾਂਦਾ।
ਡਾਕਟਰ ਸਾਹਿਬ, ਇਸ ਤਰ੍ਹਾਂ ਕਿ ਦੋ ਹਜ਼ਾਰ ਤੇਈ Sikh ਸੈਪਰੇਟਿਸਟ ਲੀਡਰ ਆ ਜਿਹੜੇ, ਉਹਨਾਂ ਲਈ ਬਹੁਤ ਵੱਡੀਆਂ ਐਕਟੀਵਿਟੀਜ਼ ਵਾਲਾ ਸਾਲ ਹੋ ਕੇ ਬੀਤਿਆ। ਵੱਖ-ਵੱਖ ਜਿਹੜੇ ਲੀਡਰ ਸੀਗੇ ਵੱਖ-ਵੱਖ ਦੇਸ਼ਾਂ ਦੇ ਵਿੱਚ ਬੈਠੇ ਹੋਏ ਸੀਗੇ, ਉਹਨਾਂ ਨੂੰ ਅਸੈਸੀਨੇਟ ਕੀਤਾ ਗਿਆ। ਆਪਾਂ ਦੇਖਿਆ ਕੈਨੇਡਾ ਦੇ ਵਿੱਚ ਭਾਈ ਹਰਦੀਪ ਸਿੰਘ ਨਿੱਜਰ ਹੋਰੀ, ਯੂਕੇ ਦੇ ਵਿੱਚ ਅਵਤਾਰ ਸਿੰਘ ਖੰਡਾ ਆਜ਼ਾਦ, ਇਸੇ ਤਰ੍ਹਾਂ ਪਾਕਿਸਤਾਨ ਦੇ ਵਿੱਚ ਭਾਈ ਪੰਜਵੜ ਤੇ ਹੁਣ ਰੀਸੈਂਟਲੀ ਕੱਲ੍ਹ ਜਿਹੜੀ ਡੈਥ ਹੋਈ ਹੈ ਲਖਬੀਰ ਸਿੰਘ ਰੋਡੇ ਹੋਰਾਂ ਦੀ। ਸੋ ਵੱਖ-ਵੱਖ ਬੰਦਿਆਂ ਦੀ ਇਸ ਤਰ੍ਹਾਂ ਦੀਆਂ ਐਕਟੀਵਿਟੀਜ਼ ਵਾਪਰੀਆਂ ਨੇ। ਬਹੁਤ ਸਾਰੇ ਲੋਕਾਂ ਨੇ ਸੋਸ਼ਲ ਮੀਡੀਆ ਤੇ ਪਹਿਲਾਂ ਹੀ ਲਿਖਿਆ ਸੀਗਾ ਕਿ ਇਹਨਾਂ ਨੂੰ ਵੱਖ-ਵੱਖ ਘਟਨਾਵਾਂ ਨਾ ਸਮਝ ਕੇ ਇੱਕੋ ਕੜੀ ਦਾ ਹਿੱਸਾ ਸਮਝਿਆ ਜਾਵੇ। ਜੇ ਕਿਸੇ ਨੂੰ ਹਾਰਟ ਅਟੈਕ ਵੀ ਆਉਂਦਾ ਜਾਂ ਕੋਈ ਲੀਥਲ ਡਿਜ਼ੀਜ਼ ਨਾਲ ਮਰਦਾ, ਇਹਨੂੰ ਜਸਟ ਇੱਕ ਨੈਚੁਰਲ ਘਟਨਾ ਨਾ ਮੰਨਿਆ ਜਾਵੇ। ਹੌਲੀ ਹੌਲੀ ਹੁਣ ਇਹ ਜਿਹੜੇ ਪੱਛਮੀ ਦੇਸ਼ ਨੇ, ਜਿਹੜੇ ਇੱਕ ਦੂਜੇ ਦੇ ਅਲਾਈਜ਼ ਆ, ਇਹਨਾਂ ਨੇ ਹੁਣ ਇਸ ਸੱਚ ਨੂੰ ਕਿਤੇ ਨਾ ਕਿਤੇ ਨੰਗਾ ਕਰਨ ਦੀ ਕੋਸ਼ਿਸ਼ ਸ਼ੁਰੂ ਕਰ ਦਿੱਤੀ ਹੈ। ਸ਼ੁਰੂਆਤ ਕੈਨੇਡਾ ਨੇ ਕੀਤੀ ਹੈ, ਉਹਦੇ ਵਿੱਚ ਯੂ ਐਸ ਨੇ ਹਿੱਸਾ ਪਾਇਆ। ਹਿੱਸਾ ਕੀ ਪਾਇਆ, ਇਹ ਕਹਿ ਲਓ ਕਿ ਪੈਰਵੀ ਮੁੱਖ ਤੌਰ ਤੇ ਯੂ ਐਸ ਏ ਹੀ ਕਰ ਰਿਹਾ। ਕੈਨੇਡਾ ਦੀ ਗੱਲਬਾਤ ਇੰਨੀ ਲੰਮੀ ਨਹੀਂ ਪਹੁੰਚੀ, ਕੈਨੇਡਾ ਨੇ ਤਾਂ ਸਿੱਧਾ ਪਬਲਿਕਲੀ ਬੋਲ ਕੇ ਤੋੜ ਵਿਛੋੜਾ ਕਰ ਲਿਆ ਸੀਗਾ। ਪਰ ਇਹ ਜਿਹੜੇ ਯੂ ਐਸ ਵਾਲੇ ਆ, ਇਸ ਕੇਸ ਦੇ ਹੁਣ ਪਿੱਛੇ ਹੀ ਲੱਗ ਗਏ ਆ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ you India ਦੇ ਉੱਤੇ ਪ੍ਰੈਸ਼ਰ ਬਣਾ ਕੇ ਕੋਈ ਦੋ ਚਾਰ ਬੰਦਿਆਂ ਨੂੰ ਇੰਡੀਆ ਤੋਂ ਅਰੈਸਟ ਵੀ ਕਰ ਲਿਆ ਜਾਵੇ।
ਇੱਕ ਗੱਲ ਹੋਰ ਹੈ ਜੀ, ਜਦੋਂ ਕੈਨੇਡਾ ਬੋਲਿਆ ਸੀ ਤਾਂ ਬੜੇ ਪ੍ਰਤੀਕਰਮ ਜਿਹੇ ਆਏ ਸੀਗੇ, ਪਰ ਹੁਣ ਜਦੋਂ ਯੂ ਐਸ ਬੋਲਿਆ ਤਾਂ ਛੂੰ ਛਾਂ ਜਿਹੀ ਨਹੀਂ ਲੱਗਦੀ ਥੋੜ੍ਹੀ ਜਿਹੀ?
ਥੋੜ੍ਹੀ ਜਿਹੀ ਨਹੀਂ ਬਰਾੜ ਸਾਹਿਬ, ਬਿਲਕੁਲ ਚਾਰੇ ਪਾਸੇ ਸ਼ਾਂਤੀ ਪਸਰੀ ਪਈ ਆ। ਜਦੋਂ ਕੈਨੇਡਾ ਬੋਲਿਆ ਸੀ ਤੇ ਬੜਾ ਇੱਥੇ ਭਾਰਤੀ ਮੀਡੀਆ ਜਿਹੜਾ ਉਹ ਵੱਧ ਚੜ੍ਹ ਕੇ ਬੋਲ ਰਿਹਾ ਸੀ, ਪਰ ਹੁਣ ਉਧਰਲੇ ਪਾਸਿਓਂ ਕੋਈ ਆਵਾਜ਼ ਨਹੀਂ ਆ ਰਹੀ। ਇਸ ਖਬਰ ਨੂੰ ਵਿਖਾਇਆ ਹੀ ਨਹੀਂ ਜਾ ਰਿਹਾ, ਜਿਵੇਂ ਬਿਲਕੁਲ ਕੋਈ ਅਨਇੰਪੋਰਟੈਂਟ ਖਬਰ ਹੋਵੇ। ਸਿਰਫ ਅਖਬਾਰਾਂ ਛਾਪ ਰਹੀਆਂ, ਉਹ ਵੀ ਉਦੋਂ ਛਾਪ ਰਹੀਆਂ ਜਦੋਂ ਇਹ ਖਬਰ ਇੱਥੇ U S A ਦੇ ਵਿੱਚ ਛਪ ਜਾਂਦੀ ਹੈ, U S A ਦੇ ਵਿੱਚ ਪਬਲਿਕ ਹੋ ਜਾਂਦੀ ਹੈ। ਫਿਰ ਅਖਬਾਰਾਂ ਸਿਰਫ ਆਪਦੀ ਕ੍ਰੈਡੀਬਿਲਟੀ ਬਚਾਉਣ ਦੀ ਖਾਤਰ ਕਿ ਕੋਈ ਇਹ ਨਾ ਆਖੇ ਕਿ ਭਾਈ ਅਸੀਂ ਅਨਬਾਇਸਡ ਨਹੀਂ ਗੇ, ਇਸ ਕਰਕੇ ਭਾਰਤੀ ਅਖਬਾਰਾਂ ਨੂੰ ਖਬਰ ਛਾਪਣੀ ਪੈ ਰਹੀ ਹੈ।
ਜੀ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਅਮਰੀਕਾ ਦਾ ਥੋੜਾ ਬਹੁਤ ਤੇ ਡਰ ਇੰਡੀਆ ਨੂੰ, ਥੋੜਾ ਬਹੁਤ ਨਹੀਂ, ਮੈਂ ਠੀਕ ਠਾਕ ਡਰ ਕਵਾਂਗਾ, ਕਿਉਂਕਿ ਜਿਸ ਤਰ੍ਹਾਂ ਡੋਨਲਡ ਟਰੰਪ, ਜਿਸ ਤਰ੍ਹਾਂ ਯੂ ਐਸ ਦੀ ਜਿਹੜੀ ਐਸਟੈਬਲਿਸ਼ਮੈਂਟ ਹੈ ਜਾਂ ਯੂ ਐਸ ਦੀ ਜਿਹੜੀ ਹਕੂਮਤ ਹੈ, ਜਿਸ ਤਰ੍ਹਾਂ ਪੰਨੂ ਜੀ ਨੂੰ ਸਪੋਰਟ ਕਰ ਰਹੀ ਹੈ, ਪੰਨੂ ਜੀ ਦਾ ਜਿਹੜਾ ਮਾਮਲਾ ਚੱਲ ਰਿਹਾ, ਤੁਸੀਂ ਅੰਦਾਜ਼ਾ ਲਾਓ, ਗੁਰਪਤਵੰਤ ਸਿੰਘ ਪੰਨੂ ਬਿਆਨ ਦਿੰਦੇ ਨੇ, ਸਟੇਟਮੈਂਟ ਦਿੰਦੇ, ਪੂਰੀ ਦੁਨੀਆ ਦੇ ਅੰਦਰ ਵਾਇਰਲ ਹੋ ਜਾਂਦੇ ਨੇ, ਤੇ ਭਾਰਤੀ ਮੀਡੀਆ, ਗੋਦੀ ਮੀਡੀਆ, ਮੋਦੀ ਸਰਕਾਰ ਜਿਹਨੂੰ ਆਤੰਕਵਾਦੀ, ਦਹਿਸ਼ਤਗਰਦ ਕਹਿੰਦੀ ਹੈ, ਉਹਦਾ ਰੀਜ਼ਨ ਸਿਰਫ ਇਹ ਹੀ ਹੈ ਕਿ ਉਹ Khalistan ਦੀ ਗੱਲ ਕਰਦਾ ਹੈ, ਉਹ ਕਿਸਾਨੀ ਮੁੱਦਿਆਂ ਦੀ ਗੱਲ ਕਰਦਾ ਹੈ, ਉਹ ਖਾਲਸੇ ਰਾਜ ਦੀ ਗੱਲ ਕਰਦਾ ਹੈ, ਉਹ ਜਿਹੜੇ ਨਿਹੰਗ ਸਿੰਘ ਨੇ, ਗੁਰੂ ਦੇ ਜਿਹੜੇ ਸਿੰਘ ਨੇ ਜਾਂ ਜਿਹੜੇ ਬੰਦੀ ਸਿੰਘ ਹੈ, ਉਹਨਾਂ ਦੀ ਗੱਲ ਕਰਦਾ ਹੈ, ਤੇ ਫਿਰ ਇਹ ਸਾਰੇ ਰੀਜ਼ਨ ਦੇ ਕੇ ਉਹਨੂੰ ਦਹਿਸ਼ਤਗਰਦ ਤੇ ਆਤੰਕਵਾਦੀ ਕਿਹਾ ਜਾਂਦਾ ਹੈ। ਦੂਸਰੀ ਤਰਫ ਡੋਨਲਡ ਟਰੰਪ ਬਹੁਤ ਤਗੜੀ ਸਪੋਰਟ ਕਰ ਰਿਹਾ ਹੈ ਤੇ ਹਮੇਸ਼ਾ ਪੰਨੂ ਜੀ ਦੇ ਹੱਕ ਦੇ ਅੰਦਰ ਫੈਸਲੇ ਆਉਂਦੇ ਨੇ, ਹਮੇਸ਼ਾ ਪੰਨੂ ਜੀ ਦੇ ਨਾਲ ਅਸੀਂ ਦੇਖੀਦਾ ਕਿ ਡੋਨਲਡ ਟਰੰਪ ਖੜਾ ਹੁੰਦਾ ਹੈ। ਇਹ ਚੀਜ਼ਾਂ ਦੇਖ ਕੇ ਇਸ ਤਰ੍ਹਾਂ ਹੀ ਲੱਗਦਾ ਕਿ Khalsa ਰਾਜ ਬਹੁਤ ਜਲਦ ਆ ਰਿਹਾ ਹੈ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।